ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਵੀਰ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਹੈਗਾ। ਬਾਈ ਬਲਵਿੰਦਰ ਸਿੰਘ ਸੰਧੂ ਓਨਰ ਨੇ ਤੇ ਪਸ਼ੂ ਵਪਾਰ ਦਾ ਕੰਮ ਆ ਬਾਈ ਹੋਰਾਂ ਦਾ। ਡੇਲੀ ਰੂਟੀਨ ਦੇ ਵਿੱਚ ਦੋਸਤੋ ਤੁਹਾਨੂੰ ਜਿਹੜੇ ਪਸ਼ੂ ਆ ਇਸ ਘਰੋਂ ਵੀ ਮਿਲਦੇ ਰਹਿਣਗੇ। ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੀ। ਮੱਝਾਂ ਦੇ ਵਿੱਚ, ਗਾਵਾਂ ਦੇ, ਵਹਿੜਾਂ ਕਿਸੇ ਵੀ ਵੀਰ ਨੇ ਖਰੀਦਣੀਆਂ ਹੋਣ ਤਾਂ ਨਾਰਮਲੀ ਜਿਹੜੇ ਦੋਸਤੋ ਪੰਜ ਤੋਂ ਚਾਰ ਪਸ਼ੂ, ਪੰਜ ਤੋਂ ਛੇ ਨਗ ਜਿਹੜੇ ਆ ਇਸ ਘਰ ਮੌਜੂਦ ਹੁੰਦੇ ਆ, ਤਾਂ ਤੁਸੀਂ ਜਿਹੜਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਹੋ। ਬਾਈ ਬਲਵਿੰਦਰ ਸਿੰਘ ਸੰਧੂ ਹੁਣਾਂ ਦੇ ਜਿਹੜੇ ਸੰਪਰਕ ਨੰਬਰ ਨੇ, ਮੈਂ ਵੀਡੀਓ ਤੇ ਬਿਲਕੁਲ ਨੀਚੇ ਵਾਲੀ ਸਕਰੀਨ ਤੇ ਚੱਲਦੇ ਕਰ ਦੇਣੇ ਹੁੰਦੇ ਆ ਦੋਸਤੋ। ਬਹੁਤੇ ਵੀਰ ਮੈਨੂੰ ਕਾਲ ਕਰ ਲੈਂਦੇ ਆ, ਉੱਪਰ ਮੇਰੇ ਨੰਬਰ ਹੁੰਦੇ ਆ ਤੇ ਨੀਚੇ ਜਿਹੜੇ ਓਨਰ ਦੇ, ਵਪਾਰੀ ਵੀਰ ਦੇ, ਮਾਲਕ ਦੇ ਨੰਬਰ ਹੁੰਦੇ ਆ। ਸੋ ਉਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਜੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਮੈਂ ਤੁਹਾਨੂੰ ਦੋ ਐਨੀਮਲ ਦਿਖਾਉਣੇ ਆ, ਮੱਝਾਂ ਦਿਖਾਵਾਂਗੇ ਤੇ ਪ੍ਰੋਪਰ ਡਿਟੇਲ ਜਿਹੜੀ ਹੈਗੀ ਆ ਆਪਾਂ ਬਾਈ ਹੋਰਾਂ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਜਿਹੜਾ ਭਾਅ ਪੜਤੇ ਵਾਲਾ ਪਸ਼ੂ ਤੁਹਾਨੂੰ ਪਸੰਦ ਆਇਆ ਹੋਵੇ, ਖਾਸ ਤੌਰ ਤੇ ਉਸ ਦੀ ਚੁਆਈ ਇੱਕ ਟਾਈਮ ਦੀ, ਦੋ ਟਾਈਮ ਦੀ ਤੁਸੀਂ ਕਰਨੀ ਆ, ਦੂਰੋਂ ਨੇੜਿਓਂ ਪਹੁੰਚ ਕੇ ਤਸੱਲੀ ਕਰਨ ਤੋਂ ਬਾਅਦ ਤੁਸੀਂ ਜਿਹੜਾ ਬਾਈ ਹੋਰਾਂ ਨਾਲ ਸੌਦਾ ਕਰ ਸਕਦੇ ਜੀ। ਆਓ ਚੱਲਦੇ ਹਾਂ, ਜਾਣਦੇ ਹਾਂ ਕੀ ਭਾਅ ਰੇਟ ਰੱਖਿਆ ਹੈਗਾ ਪਸ਼ੂਆਂ ਦੀ, ਕੀ ਡਿਟੇਲ ਆ। ਸੋ ਮਿਲਦੇ ਹਾਂ ਬਾਈ ਬਲਵਿ- ਬਲਵਿੰਦਰ ਸਿੰਘ ਸੰਧੂ ਹੋਣਾਂ ਨਾਲ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਰਾਜ ਜੀ, ਸਤਿ ਸ਼੍ਰੀ ਅਕਾਲ।
ਹੋਰ ਕਾਇਮ ਹੋ?
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਮੈਂ ਚੰਗੇ ਚੰਗੇ, ਵਧੀਆ, ਸ਼ੁਕਰ ਮਾਲਕ ਦਾ ਜੀ।
ਵਧੀਆ ਚਾਹੀਦਾ, ਵਧੀਆ ਚਾਹੀਦਾ।
ਤੇ ਆ, ਬਾਕੀ ਮਾਲ ਆਪਣੇ ਕੋਲ ਵੀਰ ਜੀ ਤਕਰੀਬਨ ਆਉਂਦਾ ਰਹਿੰਦਾ ਹੈ ਨਾ ਜੀ?
ਹਾਂਜੀ, ਚੱਲਣਾ। ਪਰਸੋਂ ਚੌਥ ਵੀ ਹੈਗੇ ਡੰਗਰ ਚਾਰ ਪੰਜ, ਕੱਲ੍ਹ ਵੇਚੀਆਂ ਦੋ, ਅੱਜ ਰਾਤੀ ਦੋ ਵਜੇ ਮੱਝਾਂ ਲਿਆਂਦੀਆਂ, ਇੱਕ ਰਾਤ ਦੀ ਮੈਂ ਸੂਈ ਆ।
ਹਾਂ, ਰੋਜ਼ਾਨਾ ਹੀ ਆ। ਹਾਂਜੀ, ਠੀਕ ਆ,
ਹਾਂ, ਉਹਦੀ ਸਵੇਰੇ ਇੱਕੋ ਚਵਾਈ ਕੀਤੀ ਆ ਤੇ ਅੱਠਾਂ ਦਸਾਂ ਦਿਨ ਇਹ ਸੂਈ, ਇੱਥੇ ਦੁੱਧ ਬਾਰਾਂ ਕਿਲੋ ਤੋਂ ਉੱਪਰ ਹੀ ਆ।
ਠੀਕ ਆ, ਠੀਕ ਆ। ਇਹ ਜਿਹੜੀ ਆਪਾਂ ਪਹਿਲੇ ਨੰਬਰ ਤੇ ਇਸ ਦੀ ਗੱਲ ਕਰਦੇ ਪਏ ਆ ਜੀ, ਤੇ ਇੱਕ ਤਾਂ ਇਹਦਾ ਪਹਿਲੇ ਨੰਬਰ ਤੇ ਆਪਣਾ ਸੂਬਾ ਦੱਸ ਦਈਏ ਜੀ, ਕਿੰਨਵਾਂ ਸੂਈ ਹੋਵੇਗੀ?
ਹਾਂਜੀ, ਇਹ ਦੂਜੇ ਸੂਏ ਆ ਜੀ।
ਅ, ਤੀਜੇ ਜੀ?
ਦੂਜੇ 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 ਸੂਏ ਝੋਟੀ ਆ, ਜਵਾਨ ਦੰਦਾਂ ਤੋਂ।
ਦੂਜੇ ਸੂਬੇ ਆ, ਦੂਜੇ ਸੂਬੇ ਝੋਟੀ ਆ ਦੋਸਤੋ। ਤੇ ਦੰਦੋਂ ਜਿਹੜੀ ਜਵਾਨ ਹੈਗੀ ਆ, ਦੰਦ ਪੂਰੇ ਨੇ।
ਹਾਂਜੀ, ਮਗਰ ਕੱਟੀ ਬੜੀ ਚੰਗੀ ਆ।
ਤੇ ਨੀਚੇ ਜਿਹੜਾ ਇਸਦੇ ਦੋਸਤੋ ਮਗਰ ਆ, ਉਹ ਕੱਟੀ ਆ, ਫੀਮੇਲ ਕਾਫ ਆ, ਤੇ ਦੂਜਾ ਸੂਆ ਸੂਈ ਆ। ਤੇ ਦਿਨ ਅ, ਵੀਰ ਕਿੰਨੇ ਕੁ ਹੋ ਗਏ ਸੂਈ ਨੂੰ?
ਇਹਨੂੰ ਦਸ ਦਿਨ ਹੋ ਗਏ ਸੂਈ ਨੂੰ।
ਦਸ ਦਿਨ ਹੋ ਗਿਆ। ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ ਉਲਟ ਬਹਿਣੀ ਵਾਲੇ ਪਾਸੇ ਤੋਂ ਜਿਹੜੀ ਥਣਾਂ ਦੀ ਹੈਗੀ ਆ ਕੁਆਲਿਟੀ, ਤੁਸੀਂ ਜ਼ਰੂਰ ਵੇਖੋ। ਅੱਗੇ ਸੋਹਣੇ ਅਡਰ ਕੁਆਲਿਟੀ ਦੀ ਹੈਗੀ ਆ ਤੇ ਬੈਕ ਸਾਈਡ ਤੋਂ ਜਿਹੜੀ ਥਣ ਹਵਾਨਾ ਜ਼ਰੂਰ ਵੇਖ ਲਓ। ਇਹ ਵੀਡੀਓ ਦੋਸਤੋ ਜਿਹੜੀ ਆਪਾਂ ਅੱਜ ਚੌਦਾਂ ਦਸੰਬਰ ਨੂੰ ਸ਼ੂਟ ਕਰਦੇ ਪਏ ਹਾਂ, ਤਾਂ ਸਮਾਂ ਜਿਹੜਾ ਦੋਸਤੋ ਦੁਪਹਿਰ ਦਾ ਤਕਰੀਬਨ ਡੇਢ ਤੋਂ ਦੋ ਵਜੇ ਦਾ ਜਿਹੜਾ ਸਮਾਂ ਹੋਵੇਗਾ।
ਤੇ ਸ਼ਾਮ ਨੂੰ ਜਦੋਂ ਦੋਸਤੋ ਪਸ਼ੂ ਬਣ ਥਣ ਕੇ ਜਿਹੜਾ ਬਿਲਕੁਲ ਤਿਆਰ ਹੁੰਦਾ ਤੇ ਚੁਆਈ ਦੇ ਸਮੇਂ ਜਿਹੜਾ ਦੋਸਤੋ ਤੁਸੀਂ ਬਿਲਕੁਲ ਘਰੇ ਵਿਜ਼ਿਟ ਕਰਕੇ ਜਿਹੜੀ ਤਸੱਲੀ ਕਰ ਸਕਦੇ ਜੀ। ਤੇ ਬਾਕੀ ਬਾਈ ਜੀ ਚੁਆਈ ਤਕਰੀਬਨ ਕਿੱਦਾਂ ਦੀ ਲੱਗੀ?
ਇੱਕ ਨੰਬਰ, ਇੱਕ ਨੰਬਰ। ਅਗਲੇ ਘਰ ਦੀ ਗਰੰਟੀ ਦਿਆਂਗੇ ਆਪਾਂ।
ਠੀਕ ਹੈ ਜੀ।
ਹਾਂਜੀ, ਅਗਲੇ ਘਰ ਦੀ ਗਰੰਟੀ।
ਤੇ ਅੱਜ ਦਸ ਕੁ ਦਿਨਾਂ ਦਾ ਪਸ਼ੂ ਸੂਇਆ ਤੇ ਕਿੰਨਾ ਕੁ ਹੁਣ ਮਿਲਕ ਪਾ ਰਹੀ ਹੈ ਜੀ?
ਦੁੱਧ ਬਾਰਾਂ ਤੋਂ ਬਾਹਰ ਆ, ਆਪਾਂ ਬਾਰਾਂ ਦੀ ਗਰੰਟੀ ਦਿਆਂਗੇ। ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਆਪਣੇ ਕੋਲ ਭਾਵੇਂ।
ਠੀਕ ਹੈ ਜੀ, ਬਾਰਾਂ ਦੀ ਗਰੰਟੀ ਆ ਤੇ ਬਾਰਾਂ ਤੋਂ ਬਾਹਰ ਵੀ ਹੋ ਸਕਦਾ ਜੀ।
ਬਾਰਾਂ ਦੀ ਗਰੰਟੀ। ਝੋਟੀ ਬੜੀ ਚੰਗੀ ਆ, ਚੌਦਾਂ ਪੰਦਰਾਂ ਸਰੀ ਨਿਕਲੂਗੀ।
ਠੀਕ ਹੈ ਜੀ।
ਬਾਰਾਂ ਤੇਰਾਂ ਕੋਲ ਤਾਂ ਉਹ ਪਰਲੀ ਕਰ ਜੂਗੀ ਨਾ।
ਠੀਕ ਹੈ ਜੀ।
ਹਾਂ, ਐਡੀ ਮੈਂ ਉਹ ਵੀ ਚੰਗੀ, ਉਹਦੀ ਚਵਾਈ ਚੁਈ ਬੜੀ ਚੰਗੀ। ਉਹਦੀ ਇੱਕੋ ਚਵਾਈ ਸਵੇਰੇ ਹੋਈ ਆ ਤੇ ਰਾਤ ਦਸ ਕੁ ਵਜੇ ਦੀ ਸੂਈ ਆ।
ਠੀਕ ਹੈ ਜੀ। ਠੀਕ ਆ ਜੀ।
ਸਵੇਰੇ ਛੇ, ਸਾਢੇ ਛੇ, ਸੱਤ ਵਜੇ ਚੋਈ ਜੀ ਜੁਰ ਪਾਇਆ ਤੋਂ।
ਠੀਕ ਆ।
ਹਾਂ, ਗਰਮ ਪਾਣੀ ਨਾਲ ਨਵਾ ਨੁਵਾ ਕੇ ਬਾਅਦ ਚੋਈ।
ਠੀਕ ਆ। ਸੋ ਦੋਸਤੋ ਬਾਕੀ ਚੰਗੀ ਹੈਗੀ ਆ, ਕੱਦ ਕਾਠ ਉੱਚਾ ਹੈਗਾ ਪੂਰਾ, ਕੱਦ ਕਾਠ ਤੁਸੀਂ ਵੇਖੋਗੇ ਤੇ ਪਿੱਠ ਪੁੱਠੇ ਦੀ ਵੇਖੋ ਚੌੜਾਈ ਪੂਰੀ ਆ, ਰਾਜੀ ਵਜਨ ਵਾਲੀ ਵੀ ਹੈਗੀ ਆ ਤਕਰੀਬਨ। ਆਹ ਵੇਖੋ ਬੈਕ ਸਾਈਡ ਤੋਂ। ਤੇ ਬਾਕੀ ਬਾਈ ਜੀ ਹੈ ਪੋਲੀ ਹੈ ਬਿਲਕੁਲ, ਇਹਦਾ ਕੋਈ ਘਰੇ ਭੈਣਾਂ ਕੋਈ ਚਵਾਈ ਲਈ ਲੈ ਕੇ ਜਾਣਾ ਹੁੰਦਾ ਪਸ਼ੂ।
ਬਹੁਤ ਬਹੁਤ ਪੋਲੀ, ਬਹੁਤ ਪੋਲੀ, ਬਹੁਤ। ਭਾਵੇਂ ਜਨਾਨੀ ਚੋਲੇ, ਭਾਵੇਂ ਮੁੰਡਾ ਚੋਲੇ, ਬੱਚਾ ਚੋਲੇ, ਗੁੜੀਆ ਚੋਲੇ।
ਠੀਕ ਆ। ਤੇ ਇਹਦਾ ਵੀਰ ਜੀ ਕਿੰਨੀ ਡਿਮਾਂਡ ਕਿੰਨੀ ਕਰਦੇ ਪਏ ਹੁਣ?
ਇਹ ਆਪਾਂ ਪਚਾਸੀ ਹਜ਼ਾਰ ਮੰਗਦੇ ਆ ਇਹਦਾ।
ਪਚਾਸੀ ਆ।
ਹਾਂਜੀ,
ਕੋਈ ਲੈ ਤੇ ਕੋਈ ਦੱਸੋਗੇ ਵੀ ਜਾਂ ਕੋਈ ਥੋੜ੍ਹਾ ਬਹੁਤਾ ਗੁੰਜਾਇਸ਼ ਮੌਕੇ ਤੇ?
ਕਰਦਾ ਜੋ ਵੀ ਮਾਨਤਾ ਕਰਦਾ, ਜੋ ਵੀ ਅਗਲਾ ਆਖੂ ਕਰਦਾ।
ਠੀਕ ਆ। ਸੋ ਦੋਸਤੋ ਪਚਾਸੀ ਹਜ਼ਾਰ ਜਿਹੜੀ ਡਿਮਾਂਡ ਆ ਤੇ ਮੌਕੇ ਤੇ ਜਿਹੜਾ ਵੀ ਗੁੰਜਾਇਸ਼ ਜਿੰਨੀ ਹੋਣੀ ਹੋਈ ਤੇ ਉਹ ਜ਼ਰੂਰ ਹੋ ਜਾਏਗੀ। ਉਸ ਤੋਂ ਪਹਿਲਾਂ ਤੁਸੀਂ ਬਾਰਾਂ ਲੀਟਰ ਦੀ ਚਵਾਈ ਤਸੱਲੀ ਕਰ ਲਓ, ਚਾਹੇ ਦੂਰੋਂ ਨੇੜਿਓਂ ਆ ਕੇ ਇੱਕ ਟਾਈਮ ਦੀ ਚਵਾਈ ਕਰ ਲਓ। ਥਣਾਂ ਦੀ ਚੈੱਕ ਪਾਸ ਹੁੰਦੀ ਆ, ਬਾਕੀ ਜਿਹੜਾ ਪਾਏ ਦਾ ਦੁੱਧ ਹੁੰਦਾ ਬਾਰਾਂ ਦਾ ਤੁਸੀਂ ਤੇਰਾਂ ਵੀ ਲੈ ਸਕਦੇ ਜੀ। ਤੇ ਥਣ ਲੇਵੇ ਦੀ ਮੈਂ ਪਹਿਲਾਂ ਜ਼ਿਕਰ ਕਰਤਾ ਸੀ, ਬਹੁਤ ਖੁੱਲ੍ਹੀ ਆ, ਮੈਂ ਤੁਹਾਨੂੰ ਤੋੜ ਕੇ ਇੱਕ ਵਾਰੀ ਦਿਖਾਉਣਾ।
ਹੋਰ ਵੀ।
ਹਾਂਜੀ, ਤੋਰ ਦਈਏ ਇਹਨੂੰ ਜੀ। ਨੀਚੇ ਵੀ ਇਸ ਜਿਹੜਾ ਦੋਸਤੋ ਫੀਮੇਲ ਕਾਫ ਆ, ਨੀਚੇ ਵੀ ਕੱਟੀ ਆ। ਤੇ ਕੱਦ ਕਾਠੀ ਜਿਹੜਾ ਤੁਸੀਂ ਵੇਖੋਗੇ ਤੇ ਵੱਡੇ ਕੱਦ ਕਾਠ ਦੇ ਵਿੱਚ ਆ, ਵੇਲ ਪੱਖੋਂ ਵੀ ਲੰਬਾਈ ਪੂਰੀ ਤੇ ਵੱਡੇ ਕੱਦ ਕਾਠ ਦੇ ਵਿੱਚ। ਲੈ ਆਈਏ ਜੀ। ਠੀਕ ਆ ਵੀਰ ਜੀ। ਇਸ ਤੋਂ ਬਾਅਦ ਇੱਕ ਆ ਦੂਜੇ ਨੰਬਰ ਤੇ ਆਪਣੇ ਕੋਲ ਮੱਝ ਆ ਜੀ, ਇਹ ਵੀ ਤਾਜ਼ੀ ਸੂਈ ਹੈ ਜੀ, ਰਾਤ ਹੀ ਸੂਈ ਹੈ।
ਇਹ ਰਾਤ ਦੀ ਸੂਈ ਆ।
ਤੇ ਇਹ ਕਿੰਨਵਾਂ ਸੂਆ ਹੋਵੇਗੀ ਜੀ?
ਹਾਂਜੀ, ਇਹ ਵੀ ਉਹਦਾ ਘਰਾਂ ਵਾਲੇ ਦੂਜਿਆਂ ਦੇ ਆਪਾਂ ਤੀਜੇ ਮੰਨ ਲੈਂਦੇ ਆ।
ਠੀਕ ਹੈ ਜੀ।
ਹਾਂਜੀ, ਮੈਂ ਬੜੀ ਚੰਗੀ ਚਵਾਈ ਚੂਈ, ਇਹਦੀ ਬੜੀ ਚੰਗੀ
ਠੀਕ ਹੈ। ਆ ਸੋ ਦੋਸਤੋ ਰਾਤ ਸੂਈ ਹੈਗੀ ਆ, ਕੱਲ੍ਹ ਤੇਰਾਂ ਦਸੰਬਰ ਦੀ ਸੂਈ ਹੈ ਨਾਈਟ ਦੀ।
ਆ। ਬੱਚੇ ਤੇ ਘੁਮਾ ਦਿਓ।
ਤੇ ਆ ਬੱਚਾ ਜਿਹੜਾ ਮਗਰ ਕੱਟੀ ਹੈ ਨਾ ਜੀ, ਆਹ ਕੱਟੀ ਦੇਖ ਲਓ ਦੋਸਤੋ, ਇਸ ਮੱਝ ਦੇ ਮਗਰ ਵੀ ਜਿਹੜੀ ਕੱਟੀ ਆ।
ਕੱਟੀ ਕੱਟੀ
ਤੇ ਹਜੇ ਕੱਲ੍ਹ ਜਿਹੜੀ ਦੋਸਤੋ ਸੂਈ ਹੈ, ਤਕਰੀਬਨ ਇੱਕ ਦਿਨ ਹੋ ਗਿਆ ਸੂਈ ਨੂੰ। ਤੇ ਬਾਕੀ ਵੀਰ ਬਲਵਿੰਦਰ ਸਿੰਘ ਜੀ, ਜੇਰ ਜੂਰ ਪ੍ਰੋਪਰ?
ਐ ਜੇਰ ਦੀ ਗਰੰਟੀ ਹੋਊ ਆਪਣੀ, ਜੇਰ ਦੀ ਗਰੰਟੀ।
ਠੀਕ ਹੈ ਜੀ। ਰਾਤ ਹੀ ਫਿਰ ਪੈ ਗਈ ਕਿਸੇ ਟਾਈਮ ਵੀ?
ਹਾਂਜੀ, ਤੜਕੇ ਪਾਤੀ ਜੇਰ ਨੇ ਸਾਢੇ ਕੁ ਤਿੰਨ ਚਾਰ ਵਜੇ।
ਠੀਕ ਹੈ ਜੀ।
ਹਾਂਜੀ,
ਸਾਢੇ ਤਿੰਨ ਚਾਰ ਵਜੇ ਜਿਹੜਾ ਦੋਸਤੋ ਅੱਜ ਚੌਦਾਂ ਦਸੰਬਰ ਨੂੰ ਮਾਰਨਿੰਗ ਟਾਈਮ ਜਿਹੜੀ ਜੇਰ ਪੈ ਗਈ ਸੀਗੀ ਤੇ ਬਿਲਕੁਲ ਤੁਸੀਂ ਵੇਖੋਗੇ ਥਣ ਹਵਾਨਾ ਜਿਹੜਾ ਜ਼ਰੂਰ ਚੈੱਕ ਕਰ ਲਓ।
ਅਜੇ ਮਾੜੀ ਭਾਲੇਗੀ, ਮਾੜੀ ਇੱਕ ਥਾਂ ਤੇ ਰਹਿ ਗਈ।
ਠੀਕ ਹੈ ਜੀ, ਥੋੜ੍ਹਾ ਜਿਹਾ ਭਲ ਹੈਗੀ ਆ ਪਸ਼ੂ ਦੇ ਹਵਾਨੇ 'ਤੇ ਤੁਹਾਨੂੰ ਨਜ਼ਰ ਜ਼ਰੂਰ ਆ ਜਾਏਗੀ।
ਬਾਕੀ ਚਵਾਈ ਚਵਾਈ ਬੜੀ ਚੰਗੀ।
ਠੀਕ ਹੈ ਜੀ। ਅਤੇ ਬੌਲਿਓ ਕੋਈ ਦੇਖਿਆ ਜੀ, ਬੌਲਾ ਕੋਈ ਕੱਢਿਆ?
ਸਵੇਰੇ ਛੇ ਸਾਢੇ ਛੇ ਕਿਲੋ ਕੱਢਤਾ ਇਹਨੇ ਰਾਜ।
ਠੀਕ ਹੈ, ਛੇ ਸਾਢੇ ਛੇ ਕਿਲੋ।
ਹਾਂ, ਤੇ ਮੈਂ ਸ਼ਾਮਾਂ ਨੂੰ ਦੁੱਧ ਚਾਰ ਸਾਢੇ ਚਾਰ ਪੰਜ ਕਿਲੋ ਕੱਢ ਦੂਗੀ ਬੋਲਾ।
ਠੀਕ ਹੈ ਜੀ,
ਹਾਂਜੀ, ਚਵਾਈ ਦੁੱਧ ਵੀ ਮੈਂ ਇਹਦੀ ਬੜੀ ਕੰਪੈਸਿਟੀ ਇਹਦੀ, ਚੌਦਾਂ ਕਿਲੋ ਕਰਦੇ, ਪੰਦਰਾਂ ਕਿਲੋ ਦੁੱਧ ਇਹਨਾਂ ਪੱਕਾ ਗਰੰਟੀ ਨਾਲ ਕਰ ਦੂਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਵੇਖੋ, ਪਸ਼ੂ ਜਿਹੜੇ ਆ ਕਈ ਆ ਦੋਸਤੋ ਦੁੱਧ ਵੱਲੋਂ ਬੜੇ ਖਰੇ ਹੁੰਦੇ ਆ। ਕਈ ਵਾਰ ਆਪਾਂ ਸ਼ੌਕੀਨ ਪਸ਼ੂ ਬਾਹਲਾ ਜ਼ਿਆਦਾ ਲੱਭਦੇ ਆ ਅਤੇ ਥੋੜ੍ਹੇ ਉਹਦੇ ਥੱਲੇ ਵੀ ਦੁੱਧ ਕਿਤੇ ਕਿਤੇ ਨਾ ਕਿਤੇ ਆਪਾਂ ਨੂੰ ਥੋੜ੍ਹਾ ਵੇਖਣ ਦੇ ਵਿੱਚ ਮਿਲਦਾ।
ਅਜੇ ਸੂਰ ਦੇ ਵਿੱਚ ਆ ਕੇ ਠੱਪੀ ਠਪਾਈ ਖਾਧਾ ਪੀਤਾ ਘੱਟ ਆ, ਥੋੜਾ ਫਿੱਕਾ ਪਨ ਖਵਾਈ।
ਅਤੇ ਠੀਕ ਆ, ਬਿਲਕੁਲ।
ਹਟ
ਆਹ ਵੇਖੋ,
ਵੇ ਹਟ
ਠੀਕ ਹੈ। ਇਹਨੂੰ ਵੀਰ ਜੀ ਕੱਢ ਦਈਏ ਬਾਹਰ, ਦਿਖਾਈਏ ਇਹਨੂੰ, ਤੋਰ ਦਈਏ।
ਹੋ ਗਏ।
ਆਹ ਕਰੋ ਚੈੱਕ ਦੋਸਤੋ, ਮੀਡੀਅਮ ਹਾਈਟ ਤੋਂ ਪਲੱਸ ਜਿਹੜੀ ਹਾਈਟ ਹੈ ਇਸਦੀ, ਮੀਡੀਅਮ ਤੋਂ ਉੱਪਰ ਆ। ਅਤੇ ਮੱਝ ਤਕਰੀਬਨ ਜਿਹੜੀ ਦੋਸਤੋ ਦੁੱਧ ਵਾਲੀ ਆ।
ਗਾਂ ਬਹੁਤ ਚੰਗੀ,
ਅਤੇ ਚੰਗਾ ਤੋਰਾ ਵੀ ਤੁਸੀਂ ਜ਼ਰੂਰ ਚੈੱਕ ਕਰੋ ਇੱਕ ਵਾਰੀ ਪਹਿਲਾਂ। ਅਤੇ ਸੂਈ ਦੋਸਤੋ ਕੱਲ੍ਹ, ਮੈਂ ਇੱਕ ਵਾਰੀ ਫੇਰ ਰਿਪੀਟ ਕਰ ਦਿੰਦਾ। ਆਹ ਲਓ ਜੀ, ਠੀਕ ਹੈ ਜੀ। ਬਾਕੀ ਰੇਟ ਜਿਹੜਾ ਦੋਸਤੋ ਆਪਾਂ ਪੁੱਛ ਲੈਣੇ ਬਾਈ ਤੋਂ ਕੀ ਡਿਮਾਂਡ ਕੀਤੀ ਇਸ ਦੀ। ਅਤੇ ਆਓ ਇੱਕ ਟਾਈਮ ਦੋ ਟਾਈਮ ਜਿਹੜੀ ਤਸੱਲੀ ਆ ਉਹ ਮੈਂ ਵਾਰ-ਵਾਰ ਦੋਸਤੋ ਕਹਿਣ ਦਾ ਮਤਲਬ ਇਹੋ ਆ ਵੀ ਤੁਸੀਂ ਆਪਣੀ ਤਸੱਲੀ ਵੀ ਜ਼ਰੂਰ ਕਰਿਆ ਕਰੋ। ਅੱਗੇ ਵੀਰ ਹੋਣਾ ਦਾ ਵੀ ਡੇਲੀ ਦਾ ਕੰਮ ਆ, ਇਹ ਵੀ ਆਪਣੀ ਨਰਖ ਪਰਖ ਕਰਕੇ ਪਸ਼ੂ ਅੱਗੋਂ ਲੈ ਕੇ ਆਉਂਦੇ ਆ। ਇਸ ਤੋਂ ਬਾਅਦ ਤੁਸੀਂ ਵੀ ਜ਼ਰੂਰ ਕਰਕੇ ਲੈ ਕੇ ਜਾਇਆ ਕਰੋ। ਠੀਕ ਆ। ਬਾਕੀ ਬਾਈ ਜੀ ਚਵਾਈ ਚੁਵਾਈ ਇਹਦੀ ਵੀ ਸੋਹਣੀ ਲੱਗੀ ਆ।
ਬਹੁਤ ਜ਼ਿਆਦਾ ਗਰੰਟੀ ਵਾਲੀ, ਹੋਰ ਵੱਧ ਘਰ ਦੀ ਜ਼ਿੰਮੇਵਾਰੀ। ਅੱਗੋਂ ਅਗਰ ਤਸੱਲੀ ਆਪਦੀ ਭਾਵੇਂ ਦੋ ਟਾਈਮ ਕਰ ਲਵੇ।
ਠੀਕ ਆ। ਇਹਦਾ ਮੁੱਲ ਵੀ ਕਿੰਨਾ ਕਰਤਾ ਸੀ?
ਇਹਦਾ ਪੈਂਹਠ ਮੰਗਦੇ ਆ, ਪੈਂਹਠ ਚ ਮਾਨਤਾਨ ਕਰ ਦਾਂਗੇ।
ਪੈਂਹਠ ਪੈਂਹਠ ਦੇ ਵਿੱਚੋਂ ਮਾਨਤਾਨ ਜਿਹੜਾ ਦੋਸਤੋ ਹੋ ਜਾਏਗਾ। ਇਸਦੇ ਡਿਮਾਂਡ ਜਿਹੜੀ ਆ ਪੈਂਹਠ ਹਜ਼ਾਰ ਹੈ ਇਸ ਮੱਝ ਦੀ ਹੈਗੀ ਆ।
ਹਾਂਜੀ,
ਅਤੇ ਬਾਕੀ ਪ੍ਰੋਪਰ ਤੁਸੀਂ ਆਹ ਲਓ ਵੇਖ ਲਓ ਜੀ। ਠੀਕ ਆ। ਸੋ ਬਾਈ ਜੀ ਇੱਕ ਜਿਹੜੇ ਸੰਪਰਕ ਨੰਬਰ ਨੇ ਉਹ ਵੀ ਜ਼ਰੂਰ ਦੱਸ ਦਈਏ।
ਇਹ ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ।
ਹਾਂਜੀ, ਅਠਾਨਵੇਂ ਇੱਕ ਸੌ ਛਿਆਲੀ, ਠੀਕ ਹੈ ਜੀ, ਜ਼ੀਰੋ ਜ਼ੀਰੋ,
ਹਾਂ, ਜ਼ੀਰੋ ਤਰਵੰਜਾ ਇਕਿਆਸੀ, ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਬਾਈ ਬਲਵਿੰਦਰ ਸਿੰਘ ਸੰਧੂ ਜੀ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਸੋ ਜ਼ਰੂਰ ਤੁਸੀਂ ਬਾਈ ਹੋਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਪਸ਼ੂ ਦੋਨੋਂ ਚੰਗੇ ਆ, ਤਸੱਲੀ ਲਈ ਤੁਸੀਂ ਵਿਜ਼ਿਟ ਜ਼ਰੂਰ ਕਰ ਲਿਓ ਘਰੇ ਅਤੇ ਆਪਦੀ ਨਰਖ ਪਰਖ ਕਰਨ ਤੋਂ ਬਾਅਦ ਪਸ਼ੂ ਖਰੀਦ ਸਕਦੇ ਜੇ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।